ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਅੱਜ ਲੁਧਿਆਣਾ ਵਿੱਚ ਇੱਕ ਮੀਟਿੰਗ ਬੁਲਾਈ ਗਈ ਆ ਇਹ ਮੀਟਿੰਗ ਇਹ ਸਬੰਧ ਵਿੱਚ ਬੁਲਾਈ ਆ ਜਿਹੜਾ ਵਾਲਮੀਕੀ ਤੀਰ ਤੇ ਜਿਹੜੇ ਬਾਬਿਆਂ ਵੱਲੋਂ ਤੇ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਜਿਹਨਾਂ ਦੇ ਉਹਨਾਂ ਦੇ ਸਾਥ ਨਾਲ ਜਿਹੜੇ ਬੇਅਦਬੀ ਹੋਈ ਆ ਉਹਦੇ ਸਬੰਧ ਵਿੱਚ ਅੱਜ ਲੁਧਿਆਣਾ ਵਿੱਚ ਮੀਟਿੰਗ ਬੁਲਾਈਆ ਤੇ 8 ਨਵੰਬਰ ਨੂੰ ਇੱਕ ਬਹੁਤ ਵੱਡੀ ਮੀਟਿੰਗ ਲੁਧਿਆਣਾ ਵਿੱਚ ਹੋ ਰਹੀ ਆ ਜਿਸ ਵਿੱਚ ਹਰਿਆਣਾ ਰਾਜਸਥਾਨ ਪੰਜਾਬ ਦਿੱਲੀ ਤੇ ਬੰਦੇ ਸਾਰੇ ਧਾਰਮਿਕ ਵਾਲਮੀਕੀ ਸਮਾਜ ਤੇ ਪਹੁੰਚੂਗਾ ਤੇ ਇੱਕ ਅਸੀਂ ਵੱਡਾ ਨਿਰਣਾ ਲਵਾਂਗੇ ਕਿ ਸਰਕਾਰ ਦੇ ਖਿਲਾਫ ਤੇ ਜਿਨ੍ਹਾਂ ਨੇ ਆਹ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕੋਈ ਸਖਤ ਕਾਨੂੰਨ ਤਿਆਰ ਕੀਤਾ ਹੋਵੇ ਸਾਰੇ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਸਾਡੇ ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਚੋਂ ਸਾਰੀ ਸਤਕਾਰਯੋਗ ਧਾਰਮਿਕ ਸਮਾਜਿਕ ਆਗੂ ਸਹਿਬਾਨ ਪਹੁੰਚੇ ਆ ਔਰ ਸਰਬਸਹਿਮਤੀ ਨਾਲ ਇੱਕ ਫੈਸਲਾ ਕੀਤਾ ਗਿਆ ਵਾ ਕਿ ਜੋ 4 ਤਰੀਕ ਨੂੰ ਮੁੱਤਲੇ ਸਾਰਨੇ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਧਾਰਮਿਕ ਪ੍ਰੋਗਰਾਮਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਮੰਗ ਤੇ ਉਹ ਅਸੀਂ 4 ਤਰੀਕ ਦਾ ਪੋਸਟਪੋਨ ਕਰਤਾ ਸੀ ਔਰ ਅਗਲੀ ਜਿਹੜੀ ਮੀਟਿੰਗ ਆ ਉਹ ਅਸੀਂ 8 ਤਰੀਕ ਨੂੰ ਲੁਧਿਆਣਾ ਵਿਖੇ ਸਵੇਰ 10 ਵਜੇ ਰੱਖੀ ਆ ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਮੈਂ ਕਿ ਜੋ ਪਾਵਨ ਵਾਲਮੀਕੀ ਤਿਰਥ ਅੰਮ੍ਰਿਤਸਰ ਵਿਖੇ 27 ਅਕਤੂਬਰ ਨੂੰ ਬੇਅਦਬੀ ਹੋਈ ਹੈ ਔਰ ਉਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਰਹਿਣ ਵਾਲੇ ਵਾਲਮੀਕਨ ਸਮਾਜ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਔਰ ਅਗਲੀ ਰੂਪਰੇਖਾ ਬਣਾਉਣ ਦੇ ਲਈ ਜੋ 8 ਨਵੰਬਰ ਨੂੰ 8 ਨਵੰਬਰ ਲੁਧਿਆਣਾ ਵਿਖੇ ਸਵੇਰ 10:00 ਵਜੇ ਮੀਟਿੰਗ ਬੁਲਾਈ ਹੈ ਸਾਰੇ ਵੱਖੋਕ ਸੰਗਠਨਾਂ ਦੀ ਧਾਰਮਿਕ ਸਮਾਜਿਕ ਤੇ ਰਾਜਨੀਤਿਕ ਆਗੂਆਂ ਦੀ ਤਾਂ ਮੇਰੀ ਬੇਨਤੀ ਹੈ ਸਾਰੇ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਜੋ ਦੋਸ਼ੀ ਹੈਗੇ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਪਵਨ ਵਾਲਮੀ ਕੀ ਤਿਰੱਤੀ ਉਹਨਾਂ ਦੇ ਵਿਰੁੱਧ ਆਪਾਂ ਕਾਰਵਾਈ ਕਰਾਈਏ ਬਹੁਤ ਬਹੁਤ ਧੰਨਵਾਦ ਜੈ ਵਾਲਮੀ ਕੀ ਜੈਪੀ ਜੈ ਭੀਮ ਜੈ ਭਾਰਤ ਮੈਂ ਕੁਮਾਰ ਦਰਸ਼ਨ ਅੰਮ੍ਰਿਤਸਰ ਤੋਂ ਸੋ ਅੱਜ ਬਹੁਤ ਧੰਨਵਾਦੀ ਹਾਂ ਲੁਧਿਆਣੇ ਦੇ ਸਾਰੇ ਵੀਰਾਂ ਦਾ ਜਿਹੜੇ ਚਿੰਤਤ ਲੋਕ ਨੇ ਜਿਨ੍ਹਾਂ ਨੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਅਤੇ ਪਵਿੱਤਰ ਤੀਰਤ ਦੀ ਜਿਹੜੀ 27 ਤਰੀਕ ਨੂੰ ਬੇਅਦਬੀ ਕੀਤੀ ਹੈ ਉਸ ਦੇ ਸਬੰਧ ਦੇ ਵਿੱਚ ਅੱਜ ਲੁਧਿਆਣੇ ਦੇ ਸਾਥੀ ਮਨੋਂ ਅਲੱਗ-ਅਲੱਗ ਸੰਗਠਨਾਂ ਵੱਲੋਂ ਮੀਟਿੰਗ ਰੱਖੀ ਗਈ ਹੈ ਸੋ ਇਹ ਮੀਟਿੰਗ ਜਿਹੜੀ ਹੈ 8 ਤਰੀਕ ਨੂੰ ਲੁਧਿਆਣੇ ਲੁਧਿਆਣੇ ਵਿੱਚ ਰੱਖੀ ਗਈ ਹੈ ਸੋ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਜਿਹੜੇ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਮ ਲੈਵਾ ਨੇ ਕਿ ਤੀਰਤ ਦੀ ਬੇਅਦਬੀ ਵਾਸਤੇ ਜਿਹੜੀ ਤੇਰੇ ਦੀ ਮਰਿਆਦਾ ਭੰਗ ਹੋਈ ਹੈ ਤੇਰੇ ਦੀ ਜਿਹੜੀ ਬੇਅਦਬੀ ਹੋਈ ਹੈ ਉਹਨੂੰ ਬਹਾਲ ਕਰਨ ਵਾਸਤੇ ਇਸ ਮੀਟਿੰਗ ਦੇ ਵਿੱਚ ਸਾਰਿਆਂ ਦੇ ਪਹੁੰਚਣਾ ਬਹੁਤ ਅਤੀ ਜ਼ਰੂਰੀ ਹੈ ਸੋ ਮੈਂ ਅੰਮ੍ਰਿਤਸਰ ਵੱਲੋਂ ਜਿੰਨਾ ਸਾਡਾ ਸੰਗਠਨ ਹੈ ਜਿੰਨੇ ਅੰਮ੍ਰਿਤਸਰ ਦੇ ਲੋਕ ਹੈ ਉਹਨਾਂ ਵੱਲੋਂ ਵੱਖ-ਵੱਖ ਸ਼ਹਿਰਾਂ 'ਚ ਪੂਰੇ ਪੰਜਾਬ 'ਚ ਵਸਦੇ ਵਾਲਮੀਕਣਾਂ ਨੂੰ ਹਰ ਜੋੜ ਕੇ ਬੇਨਤੀ ਕਰਦੇ ਆਂ ਕਿ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ ਪ੍ਰਮਾਤਮਾ ਵਾਲਮੀਕੀ ਮਾਰੇ ਦੀ ਜਿਹੜੀ ਬੇਅਦਬੀ ਹੋਈ ਉਹਦਾ ਅਤੇ ਆਪਣੇ ਵਾਲਮੀਕੀਮਈ ਹੋਣ ਦਾ ਸਬੂਤ ਦਿਓ ਜੈ ਵਾਲਮੀਕੀ ਜੈ ਭੀਮ ਜੈ